ਮੈਂ ਸਟਾਰਬਕਸ ਚਲੀ ਗਈ।
ਅੱਛਾ, ਇੰਨੀਆਂ ਮਿੱਠੀਆਂ, ਇੰਨੀਆਂ ਮਿੱਠੀਆਂ ਲੀਚੀਆਂ ਨਾ, ਓ ਹੋ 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 ਹੋ।
I want
ਬਈ ਗੱਡੀ 'ਚ ਬੈਠੇ Diljit Dosanjh ਤੇ ਲਾ ਲਈ ਨੀਰੂ ਬਾਜਵਾ ਨੂੰ ਵੀਡੀਓ ਕਾਲ। ਉਸ ਵੀਡੀਓ ਕਾਲ ਦੇ ਵਿੱਚ ਆਖਿਰਕਾਰ ਕੀ ਹੋਈਆਂ ਨੇ ਗੱਲਾਂ, ਇਹ ਖਾਸ ਤੁਹਾਡੇ ਲਈ ਪੇਸ਼ ਹੈ। ਜ਼ਰਾ ਤੁਸੀਂ ਵੀ ਵੇਖੋ ਕਿ ਆਖਿਰਕਾਰ ਦੋਹੇ ਜਦ ਹੋਏ ਵੀਡੀਓ ਕਾਲ ਤੇ ਇਕੱਠੇ ਤਾਂ ਗੱਲਾਂ ਕੀ ਕੁਝ ਹੋਈਆਂ।
ਆ ਗਿਆ ਲਾਈਵ ਹੋਣਾ ਉੱਥੋਂ ਤੇ ਦੇਖਣਾ ਮੈਂ ਇੱਥੇ। ਬੱਲੇ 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 ਬੱਲੇ, ਹੋ ਗਿਆ ਮੈਂ ਲਾਈਵ? ਆ ਹੋ ਗਿਆ, ਹੋ ਗਿਆ, ਹੋ ਗਿਆ। ਲੈ ਬਈ, ਈਜੀ ਪੀਜੀ ਘੀਜੀ ਮਾਈਆ, ਜਾਮਣਾ ਬਹੁਤ ਖਾ ਲਈਆਂ, ਹੁਣ ਦੋਸਾਂਝ ਵਾਲਾ ਖਾਊਗਾ ਲੀਚੀ ਮਾਈਆ। ਲੈ ਬਈ, ਭਰੀਆਂ ਪਈਆਂ ਰਸੇ ਨਾਲ। ਕੀ ਹੋ ਗਿਆ?
ਉਹਦੀ ਆਵਾਜ਼।
ਅੱਛਾ, ਉਹਦੀ ਆਵਾਜ਼ ਘੱਟ ਕਰਨੀ ਆ, ਖੜ ਜਾ। ਓਹੋ, ਹਾਈਜੀਨਿਕ ਹੋ ਗਿਆ ਕੰਮ, ਹਾਈਜੀਨਿਕ ਹੋ ਗਿਆ। ਓਹੋ, ਓਏ ਓਏ, ਜਟ ਮੈਂ। ਹੈਲੋ ਦਿਲਜੀਤ, ਹੈਲੋ ਆਂਚੁਲ ਮੂ ਮੂੰਜਲ ਆਫੀਸ਼ੀਅਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਦਿਲ ਮੇਰੇ ਵੱਲੋਂ ਵੀ ਬਹੁਤ ਜ਼ਿਆਦਾ ਦਿਲ। ਉਹ ਸਪੀਡ ਕਾਰਡ ਵਾਲਿਓ, ਕਿਵੇਂ ਆ? ਪੈਸੇ ਕਮਾਈ ਜਾਂਦੇ ਹੋ? ਓਕੇ। ਲੈ ਵੀ ਅੱਜ ਅਸੀਂ ਗਏ ਅੰਮ੍ਰਿਤਸਰ, ਬਹੁਤ ਆਨੰਦ ਆਇਆ। ਅਸੀਂ ਕੁਲਚੇ ਛੋਲੇ ਖਾਦੇ ਤੇ ਉਦੋਂ ਬਾਅਦ ਚਾਹ ਪੀਤੀ ਤੇ ਨੀਰੂ ਜੀ ਨੇ ਲਈਆਂ ਪੰਜਾਬੀ ਜੁੱਤੀਆਂ ਤੇ ਸਤਾਈ ਤਰੀਕ ਨੂੰ ਕੀ ਪੈਣੀਆਂ ਖੋਤੀਆਂ ਬ్రో। ਜੱਟ ਐਂਡ ਜੂਲੀਅਟ ਆ ਰਹੀ ਹੈ ਤੇ ਐਡਵਾਂਸ ਬੁਕਿੰਗ ਉਹਦੀ ਓਪਨ ਹੈ, ਚੱਕ ਫੱਟੇ ਦਿਓ। ਤੇ ਅਸੀਂ ਸੋਚ ਰਹੇ ਸੀ ਬੈਠੇ ਵੀ ਕੱਲ ਕਿੱਥੇ ਆਈਏ, ਕੱਲ ਪਟਿਆਲੇ ਆਈਏ ਜਾਂ ਜਲੰਧਰ ਵਾਲੀ ਸਾਈਡ ਜਾਈਏ, ਕਪੂਰਥਲੇ ਵੱਲ ਦੁਆਬੇ ਆਈਏ ਕਿ ਮਾਲਵੇ ਚ, ਮਾਝੇ ਚ ਅਸੀਂ ਜਾਏ। ਤੇ ਕੱਲ ਦਾ ਇੱਕ ਦਿਨ ਸਾਡੇ ਕੋਲ ਹੋਰ ਪਿਆ ਆ। ਪਿੱਛੇ ਫੋਨ ਆ ਗਿਆ। ਸਤਿ ਸ੍ਰੀ ਅਕਾਲ, love you brother, love you ਜੀ, ਲਵ you ਜੀ। ਅੱਛਾ ਜੀ, ਅੱਛਾ ਫਿਰ ਤੇ ਮੈਂ ਸੋਚਦਾ ਵੀ ਕੱਲ ਕਿੱਥੇ ਆਈਏ। ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਲਾਈਵ ਹੋ ਮੈਨੂੰ ਦੱਸੋ ਵੀ ਆਪਾਂ ਉੱਥੇ ਆਉਣ ਦੀ ਟਰਾਈ ਕਰਾਂਗੇ। ਮੇਰਾ ਮਨ ਤਾਂ ਕਈ ਜਗ੍ਹਾ ਆਉਣ ਦਾ, ਪਰ ਦਿਨ ਘੱਟ ਨੇ। ਸੋ ਜੱਟ ਐਂਡ ਜੂਲੀਅਟ ਆ ਜਾਣੀ ਆ ਹੁਣ ਵੀਰਵਾਰ ਨੂੰ, ਸੋ ਇਸ ਕਰਕੇ ਸਾਡੇ ਕੋਲ ਕੱਲ ਦੀ ਦਿਹਾੜੀ ਪਈ ਆ। ਮੈਨੂੰ ਦੱਸੋ ਅਸੀਂ ਕਿੱਥੇ ਆਈਏ। ਯੂ ਐਨ ਏ ਇਹ ਕਿੱਥੇ ਆ? ਇਹ ਤਾਂ ਬਾਹਰਲੀ ਗੱਲ ਹੋ ਗਈ। ਪੰਜਾਬ ਆ ਗਿਆ। You nailed it in Jimmy Fallon show. Thank you ਜੀ, thank you, ਬਹੁਤ ਬਹੁਤ ਧੰਨਵਾਦ। ਇਹ ਤੁਸੀਂ ਚਲੋ ਜੀ, ਉਹ ਹੋ ਗਿਆ। ਹੁਣ ਤੁਸੀਂ ਆਹ ਦੱਸੋ ਵੀ ਕਿੱਥੇ ਆਈਏ। ਦਿੱਲੀ ਅਸੀਂ ਆਏ ਸੀ ਬ్రో, ਦਿੱਲੀ ਅਸੀਂ ਉੱਥੇ ਮੱਥਾ ਟੇਕ ਕੇ ਮਹਾਰਾਜ ਦੇ ਤਾਂ ਹੀ ਗਏ ਸੀ Jimmy Fallon show. Yes, Melbourne ਆ ਜਾਓ ਭਾਜੀ। ਭਾਈ ਮੈਲਬਨ ਤਾਂ ਬਹੁਤ ਦੂਰ ਹੈ, ਬਹੁਤ ਟਾਈਮ ਲੱਗਣਾ। ਪੰਜਾਬ 'ਚ ਦੱਸੋ ਬਾਈ ਜੀ। ਖੁੱਤੀਆਂ ਪੈਣੀਆਂ ਸਤਾਈ ਜੂਨ ਨੂੰ। ਹਾਂਜੀ ਹਾਂਜੀ, ਸਪੀਡਰ ਕਾਰਡ ਜੀ ਤਿਆਰ ਹੋ ਜਾਓ। ਬਠਿੰਡੇ ਆਓ ਜੀ। ਆਹ ਗੱਲ ਵੀ ਆਈਡੀਆ ਠੀਕ ਆ, ਬਠਿੰਡੇ ਵੀ ਠੀਕ ਆ, ਵੈਰੀ ਗੁੱਡ। ਬਠਿੰਡੇ ਵੀ ਕਿਹੜਾ ਜਾ ਸਕਦਾ ਟੂਰ। ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਔਖਾ ਬਾਈ ਜੀ। ਪਿੱਛੇ ਨੀਰੂ ਜੀ ਦਾ ਮੈਸੇਜ ਆ ਗਿਆ ਜੀ, ਨੀਰੂ ਬਾਜਵਾ ਜੀ।
If ਤੁਹਾਨੂੰ ਕੁਝ ਮੈਸੇਜ ਕੀਤਾ ਨੀਰੂ ਬਾਜਵਾ ਜੀ ਨੇ ਵੀ ਦਿਲਜੀਤ, ਪਤਾ ਨਹੀਂ ਅੰਗਰੇਜ਼ੀ ਸੀ ਅੱਗੇ ਖਾਸਾ ਕੋਈ ਸਮਝ ਨਹੀਂ ਆਇਆ। ਐਨੀ how, Jammu ਆ, ਜੰਮੂ ਬਾਈ ਬਹੁਤ ਦੂਰ ਆ ਯਾਰ, ਜੰਮੂ ਲਈ ਮਾਫੀ ਚਾਹੂੰਗਾ, ਪਰ ਜੰਮੂ ਸਾਡੀ ਫਿਲਮ ਲੱਗ ਰਹੀ ਹੈ ਸਤਾਈ ਤਰੀਕ ਨੂੰ, ਤੁਸੀਂ ਦੇਖ ਕੇ ਆਓ। ਨੀਰੂ ਜੀ ਕਹਿੰਦੇ ਐਲ ਓ ਐਲ, ਪਤਾ ਨਹੀਂ ਕਿਹੜੀ ਗੱਲੋਂ ਐਲ ਓ ਐਲ ਕਰ ਗਏ। ਤੇ ਅੱਛਾ, ਉਹ ਲਾਈਵ ਸ਼ਾਇਦ ਦੇਖਦੇ ਹੋਣਗੇ। ਨੀਰੂ ਜੀ ਆ ਜਾਓ ਜੇ ਤੁਸੀਂ, if you are online then come come fast. Neeru ji ਨੇ ਅੱਜ ਬਹੁਤ ਸੋਹਣੀਆਂ ਪੰਜਾਬੀ ਜੁੱਤੀਆਂ ਲਈਆਂ ਉੱਥੋਂ ਅੰਮ੍ਰਿਤਸਰ ਤੋਂ, ਬਹੁਤ ਘੈਂਟ, ਬਾਹਲੀਆਂ ਘੈਂਟ ਸੀ। ਬਠਿੰਡਾ ਭਾਜੀ, ਹਾਂਜੀ ਭਾਜੀ, ਬਠਿੰਡੇ ਵੀ ਕਰ ਸਕਦੇ ਆ ਟਰਾਈ, ਕੱਲ ਦੀ ਦਿਹਾੜੀ ਸਾਡੇ ਕੋਲ ਹੈਗੀ ਬਠਿੰਡਾ ਦੇ। ਦੇਹਰਾਦੂਨ, ਦੇਹਰਾਦੂਨ ਆਉਣ ਦਾ ਵੀ ਮੇਰਾ ਬਾਈ ਹੈਗਾ ਮਨ, ਮੋਗੇ ਆ ਜਾਓ ਬਾਈ, ਆ ਵੀ ਠੀਕ ਹੈ ਯਾਰ ਬਾਈ। ਲੁਧਿਆਣੇ ਵੀਰ ਮੈਂ ਆਇਆ ਸੀ ਉਧਰ ਨੂੰ। ਹਾਂ ਹਾਂ ਰੱਖ ਲਈ, ਸਾਰੀਆਂ ਤੁਹਾਡੀਆਂ ਹੀ ਆ, ਤੁਹਾਡੇ ਕਰਕੇ ਲਈ ਆ ਜੀ। ਤੁਸੀਂ ਪਿੱਛੇ ਰਹਿ ਕੇ ਥੋੜੀ ਜਿਹੀ ਗੱਡੀ ਥੋੜੀ, ਫਿਰ ਤੁਹਾਨੂੰ ਸਟਾਰਬਕ ਰੁਕਣਾ ਸੀ ਨਾ ਤੁਸੀਂ, ਤਾਂ ਤੁਸੀਂ ਲੇਟ ਹੋ ਗਏ। ਅੱਛਾ, ਇੰਨੀਆਂ ਮਿੱਠੀਆਂ ਇੰਨੀਆਂ ਮਿੱਠੀਆਂ ਲੀਚੀਆਂ ਨਾ, ਓ ਹੋ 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 ਮਤਲਬ ਜਾਮ।
ਮੈਂ ਸਟਾਰਬਕਸ ਚਲੀ ਗਈ। I want. Woohoo. ਅੱਛਾ, ਮੈਂ ਉਹ ਮੈਂ ਮੈਂ ਮੈਸੇਜ ਜੋ ਭੇਜਿਆ ਸੀ, ਉਹ ਪਲੀਜ਼ ਬਾਅਦ ਚ ਪੜ੍ਹ ਲਿਓ, ਕੰਮ ਦੀ ਚੀਜ਼।
ਹਾਂ ਹਾਂਜੀ ਹਾਂਜੀ, ਉਹ- ਉਹਦੇ ਚ ਖਾਸ ਅੰਗਰੇਜ਼ੀ ਸੀ, ਮੈਨੂੰ ਨਹੀਂ ਸਮਝ ਆਉਣੀ ਸੀ ਵੈਸੇ ਵੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਦੋ ਤਿੰਨ ਦਿਨ ਤੋਂ ਜਾਮਣਾ ਛਾ ਰਹੀਆਂ ਸੀ, ਅੱਜ ਲੀਚੀ ਛਾ ਗਈ।
You know ਮੈਂ ਕਦੀ ਜਾਮਣ ਖਾਦਾ ਹੀ ਨਹੀਂ, ਮੈਨੂੰ ਪਤਾ ਵੀ ਨਹੀਂ ਕੀ ਹੈ। Is it plum?
ਆਹ ਤਾਂ ਫਿਰ ਆ ਆ ਤਾਂ ਫਿਰ ਨਾ ਨਾ ਜੀ, ਪਲਮ ਪਲੂਮ ਨਹੀਂ ਹੁੰਦਾ, ਜਾਮਣ ਜਾਮਣ ਹੁੰਦੀ ਆ। ਜਾਮਣ ਦੀ ਅੰਗਰੇਜ਼ੀ ਨਹੀਂ ਮੈਨੂੰ ਪਤਾ, ਪਰ ਜਾਮਣ ਬਹੁਤ ਤਗੜੀ ਚੀਜ਼ ਹੈ।
ਮੈਂ ਕਦੇ ਖਾਦਾ। I don't know what it is.
ਉਹਦਾ ਸ਼ੂਗਰ ਕੰਟਰੋਲ ਹੁੰਦੀ ਆ, ਉਹਦਾ ਬਹੁਤ ਮਤਲਬ ਰਾਮਬਾਣ ਕਹਿ ਲਓ, ਰਾਮਬਾਣ ਹੀ ਆ ਉਹ, ਬਹੁਤ ਤਕੜੀ ਆਈਟਮ ਹੈ ਜਾਮਣ।
Try ਕਰਵਾ। ਹੁਣ ਅੰਗਰੇਜ਼ੀ ਚ ਲੱਭਦੇ ਨੂੰ ਕੀ ਕਹਿੰਦੇ ਆ, ਫਿਰ ਮੈਂ ਬਾਹਰ ਵੀ ਲੈ ਕੇ ਆਉਂਗੀ ਘਰੇ।
ਅਸੀਂ ਹੁਣੇ ਗੂਗਲ ਕਰ ਲਾਂਗੇ।
ਜਾਮੁਨ ਨੂੰ ਕੀ ਕਹਿੰਦੇ ਆ?
ਆ ਦੱਸੋ ਜੀ ਕੀ ਕਹਿੰਦੇ ਜਾਮਣ ਬਾਹਰ ਨਹੀਂ ਮਿਲਦੀਆਂ ਜੀ, ਉਹ ਬਾਹਰ ਨਹੀਂ ਮਿਲਦੀਆਂ ਕੈਨੇਡਾ ਅਮਰੀਕਾ।
ਗੂਗਲ ਕਰੋ, what is ਜਾਮੁਨ? ਅੱਛਾ, ਫਿਰ ਫਿਰ ਕੀ ਫਾਇਦਾ?
ਬਲੈਕਬੇਰੀ ਨਹੀਂ ਹੁੰਦੀ ਬਾਈ ਜੀ, Java plum,
Java plum.
Java plum plum ਮੈਂ ਉੱਥੇ ਉੱਥੇ ਬੜੀ ਮਹਿੰਗੀ ਮਹਿੰਗੀ ਮਿਲੂਗੀ, ਲਾਈਕ ਹੋਲ ਫੂਡਸ ਵਗੈਰਾ।
plum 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 ਨਹੀਂ ਮਿਲਦੀ ਨਹੀਂ ਮੈਨੂੰ ਲੱਗਦਾ, ਮੈਂ ਤਾਂ ਮੈਂ ਟਰਾਈ ਕੀਤੀ ਉੱਥੇ, ਮੈਨੂੰ ਤਾਂ ਵੀ ਨਹੀਂ ਮਿਲੀ ਜੀ।
ਨਹੀਂ, ਓਕੇ।
ਨਹੀਂ ਨਹੀਂ, ਹਾਂਜੀ ਹਾਂ, ਨਹੀਂ ਨਹੀਂ ਲੈ ਕੇ ਨਹੀਂ ਜਾ ਸਕਦੇ, ਇੱਥੇ ਖਾ ਲਓ ਜਿੰਨੀਆਂ ਖਾਣੀਆਂ।
ਐਕਸਪੋਰਟ ਕਰਕੇ ਲੈ ਕੇ ਵੀ ਨਹੀਂ ਜਾ ਸਕਦੇ I think.
ਤਾਂ ਹੀ ਮੈਂ ਤਿੰਨ ਦਿਨ ਤੋਂ ਜਾਮਣਾ ਹੀ ਖਾ ਰਿਹਾ, ਮੈਂ ਜਾਮਣਾ ਤੇ ਲੱਗਾ ਸੀ।
ਮੈਂ ਅੱਜ ਤੋਂ ਮੈਂ ਅੱਜ ਸ਼ੁਰੂ ਕਰ ਦੇਣਾ।
ਅੱਜ ਮੇਰੇ ਲੀਚੀ ਹੱਥ ਆ ਗਈ, ਓਏ ਹੋਏ ਹੋਏ ਹੋਏ, ਐਡੀ ਸਵਾਦ ਲੀਚੀ, ਓ ਹੋ ਹੋ ਹੋ।
ਮੈਂ ਸਟਾਰ ਮੈਂ ਸਟਾਰਬਕਸ ਦੀ ਕਾਫੀ ਪੀ ਲਈ ਐਂਡ ਸੈਂਡਵਿਚ ਖਾ ਲਈ, so I
ਲਓ ਜੀ, ਕਾਫੀ ਛੱਡੋ ਜੀ, ਲੀਚੀ ਲੀਚੀ,
it's lychee time.
Yes, ਲੀਚੀ ਲੀਚੀ। ਨੀਰੂ ਜੀ, ਆਪਣੇ ਕੱਲ ਦੀ ਦਿਹਾੜੀ ਰਹਿ ਗਈ, ਮੈਂ ਸੋਚਦਾ ਸੀ ਵੀ ਆਪਾਂ ਕਿਤੇ ਕੱਲ ਨੂੰ ਵੀ ਜਾ ਆਈਏ,
ਹਾਂ, ਚਲੋ, let's go wherever you say, ਲੈ ਚਲੋ।
ਹਨਾ ਜੀ? ਤੇ ਹਾਂ ਯਾਰ, ਮੈਂ ਲੀਚੀ ਵੀ ਲੈ ਕੇ ਆਉਣਾ। ਕਿਤੇ ਕੱਲ ਨੂੰ ਜਾਈਏ, ਮੈਂ ਸੋਚਦਾ ਸੀ ਕਿੱਥੇ ਜਾਈਏ, ਮਤਲਬ ਉਹ ਚਾਚਾ ਹੀ ਬੁੱਗੇ ਤਾਂ, ਹਾਂ ਮੇਰਾ ਬੁੱਗੇ, ਮਤਲਬ ਕੱਲ ਕਿੱਥੇ ਜਾਈਏ, ਪਟਿਆਲੇ ਜਾਈਏ ਜਾਂ ਬਠਿੰਡੇ ਵੀ?
ਵੈਸੇ Where? Where?
ਕਈਆਂ ਨੇ ਕਿਹਾ ਬਠਿੰਡੇ ਆ ਜਾਓ,
Bathinda, that's my hometown.
ਹਨਾ ਜੀ?
Let's go. Yeah.
ਤੁਸੀਂ ਘੁਮਾਓ ਜੀ ਫਿਰ ਉੱਥੇ।
ਚਲੋ, ਹਾਂ, ਚਲੋ ਬਠਿੰਡੇ ਚਲੋ ਜਾਂ ਪਟਿਆਲੇ ਚੱਲ।
ਅੱਛਾ, ਕਿੱਥੇ ਲੈ ਕੇ ਚੱਲੋਗੇ ਜੀ ਬਠਿੰਡੇ?
ਮੈਂ ਕਿੱਥੇ ਲੈ ਕੇ ਜਾਊਂਗੀ?
ਹਾਂ,
ਉੱਥੇ ਜਿੱਥੇ ਉਹ ਉਹ ਪਲਾਂਟ ਨਹੀਂਗਾ ਆਪਣਾ, ਉਹ ਅਹ, ਕੀ ਕਹਿੰਦੇ ਉਹਨੂੰ,
ਤੁਸੀਂ ਧੂਏ ਵਾਲਾ ਪਲਾਂਟ ਦਿਖਾਓ ਬਸ ਮੈਨੂੰ। ਥਰਮਲ ਪਲਾਂਟ ਦੀ ਗੱਲ ਕਰਦੇ ਤੁਸੀਂ?
ਉਹ ਬਹੁਤ ਸੋਹਣਾ ਉੱਥੇ ਲੇਕ ਵੀ, ਉੱਥੇ ਉਹ ਮੈਨ ਮੇਡ ਲੇਕ ਵੀ ਆ। ਆਪਾਂ ਉੱਥੇ ਜਾਵਾਂਗੇ, ਆਪਾਂ ਬੋਟਿੰਗ ਕਰਾਂਗੇ ਇੰਨੀ ਧੁੱਪ 'ਚ, ਜਾਮਣਾ ਖਾਵਾਂਗੇ ਉੱਥੇ ਜਾ ਕੇ।
ਇਹ ਵੀ ਠੀਕ।
We could do that.
ਹਾਂ, ਠੀਕ ਹੈ, ਚਲੋ। ਅੱਛਾ, ਮੈਨੂੰ ਲੱਗਾ ਥਰਮਲ ਪਲਾਂਟ ਹੀ ਦਿਖਾਉਣਾ ਇਕੱਲਾ।
ਆ ਥਰਮਲ ਉੱਥੇ ਆਓ, ਪਿੱਛੇ ਆ, ਮੈਂ ਤੁਹਾਡੇ ਪਿੱਛੇ ਹੋਗਾ।
ਇਹ ਤੁਸੀਂ ਬਠਿੰਡੇ ਤੋਂ ਆ ਜੀ, ਪਤਾ ਮੈਨੂੰ ਆ। ਦੱਸੋ ਜੀ, ਕਿੱਦਾਂ ਦੀ ਗੱਲ ਆ ਜੀ ਨੀਰੂ ਜੀ?
Let's go. ਬਠਿੰਡੇ ਪੱਕਾ ਪਲਾਨ ਬਣਾ ਲੈਣੇ ਆ, let's go.
ਚਲੋ ਡਨ, ਠੀਕ ਹੈ। ਬਠਿੰਡੇ ਸੋਚਦੇ ਆ, ਜਾਂ ਮੈਂ ਸੋਚਦਾ ਸੀ ਪਟਿਆਲੇ।
But but yeah, let's go ਪਟਿਆਲੇ, that's good too.
ਪਟਿਆਲੇ ਵੀ ਮੇਰਾ ਬਹੁਤ ਮਨ ਸੀ ਜਾਣ the. ਹਾਂ, ਦੇ ਚਲੋ ਸਵੇਰੇ ਜਿੱਧਰ ਨੂੰ ਤੁਹਾਡਾ ਮੂਡ ਹੋਇਆ, ਉਧਰ ਨੂੰ ਖਿੱਚ ਦਾਂਗੇ ਗੱਡੀ।
ਹਾਂ, ਕਿਉਂਕਿ ਮੈਨੂੰ ਥੋੜਾ ਜਿਹਾ ਟਾਈਮ ਸਪਾ ਲਈ ਵੀ ਚਾਹੀਦਾ ਪਲੀਜ਼।
ਚਾਹੀਦਾ ਚਾਹੇ ਕੱਲ ਆਪਣਾ ਪ੍ਰੀਮੀਅਰ ਆ, ਤੁਹਾਨੂੰ ਤੁਹਾਨੂੰ ਫੁੱਲ ਟਾਈਮ ਦੇਣਾ।
ਕੱਲ ਕੱਲ ਸਾਡਾ ਪ੍ਰੀਮੀਅਰ ਆ ਕੱਲ।
ਆਪਾਂ ਜਿੱਥੇ ਵੀ ਜਾਵਾਂਗੇ, ਅਰਲੀ ਜਾਵਾਂਗੇ।
ਓਕੇ, thank you.
ਤੁਸੀਂ Gym ਜੁਮ ਛੱਡੋ ਕੱਲ,
ਨਹੀਂ, ਉਹ ਤਾਂ ਨਹੀਂ ਹੋਣਾ, ਮੈਂ ਸਾੜੀ ਪਾਉਣੀ, ਜਿਮ ਤਾਂ ਜਾਊਂਗੀ।
ਇਹ ਤੁਹਾਨੂੰ ਅਰਲੀ ਜਿਮ ਜਾਣਾ ਪੈਣਾ ਨੀਰੂ ਜੀ,
Yeah, we'll go early to the gym and then ਫਿਰ uh, ਪਟਿਆਲੇ and then ਫਿਰ ਮੈਂ ਆਪਦੇ ਸਪਾ ਚ ਵੜ ਜੂੰਗੀ।
ਹਨਾ ਜੀ? ਠੀਕ ਹੈ, ਠੀਕ ਹੈ। ਫਿਰ ਤੁਸੀਂ ਜਿੱਥੇ ਮਰਜ਼ੀ ਸਪਾ ਕਰਾਓ ਤੇ ਆਪਦਾ ਇੰਜੋਏ ਕਰੋ।
<laughs> ਅੱਛਾ, ਵਿੱਚ ਵਿੱਚ ਵਿਚਾਲੇ ਅਸੀਂ ਰੀਲ ਰੀਲ ਵੀ ਬਣਾਉਣੀ ਹੈ ਇੱਕ ਦੋ in between.
ਹੈ
We have to make two couple of reels also, reel, ਹਾਂ,
Reel? ਹਾਂਜੀ ਹਾਂਜੀ, ਜੋ ਤੁਸੀਂ ਡਾਇਰੈਕਟ ਕਰਨਾ, ਮੈਂ am your artist, anything you say I will do.
ਕਿਉਂਕਿ ਫਿਰ ਅਸੀਂ ਜੁਦਾ ਹੋ ਜਾਣਾ after tomorrow ਤੇ ਫਿਰ ਸਾਡੇ ਕੋਲ ਸਟਾਕ ਨਹੀਂ ਹੋਣਾ।
ਨਹੀਂ ਨਹੀਂ, ਕੋਈ ਨਹੀਂ, ਨਹੀਂ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਕੱਲ ਆਪਾਂ ਰੀਲਾਂ ਬਣਾਉਂਦੇ ਹਾਂ, ਠੀਕ ਹੈ ਜੀ? ਠੀਕ ਹੈ ਨੀਰੂ ਜੀ, ਤਿਆਰ ਰਹੋ, ਸਵੇਰੇ ਮਿਲਦੇ ਆ।
ਓਕੇ, ਤੁਸੀਂ ਇੰਜੋਏ ਕਰੋ ਈਦ ਜੀ। Yes, Captain.
Okay, tata.
Oh, book book my show, book my show, book my show, book my show.
ਹਾਂ ਹਾਂ, ਯਾ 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 ਯਾ, book my show dot com ਤੇ ਸਾਡੀਆਂ ਜਿਹੜੀਆਂ ਟਿਕਟਸ ਓਪਨ ਹੋ ਗਈਆਂ, ਯੈਸ, ਤੇ you guys can go and ਚੱਕ ਦੋ ਫੱਟੇ ਕਰ ਦਿਓ ਕੰਮ।
Yes. ਹਾਂ, ਚੱਕ ਦੋ ਫੱਟੇ। Okay. Over and out. See you.
Okay, bye bye Neeru ਜੀ, Tata Tata, ਈਚੀ ਪੀਚੀ।
Bye. Bye, G. Bye, bye, bye. Bye.
Okay guys, Delhi ਅਸੀਂ ਆਏ ਸੀ ਬਾਈ ਜੀ, ਦਿੱਲੀ ਤੁਸੀਂ ਤਾਂ ਨਹੀਂ ਮਿਲੇ ਸਾਨੂੰ। ਭਈਆ, ਹਾਂ ਭਈਆ, ਨਮਸਕਾਰ। ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਨੂੰ, ਬਹੁਤ ਪਿਆਰ। ਸਾਡੀ ਫਿਲਮ ਆ ਰਹੀ ਆ ਸਤਾਈ ਜੂਨ ਨੂੰ ਤੇ ਤੁਸੀਂ ਇੰਜੋਏ ਕਰੋ। ਦੱਸੋ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ ਤੇ ਐਡਵਾਂਸ ਟਿਕਟ ਜਿਹੜੀਆਂ ਓਪਨ ਆ ਉਹਦੀਆਂ, ਅ, ਤੇ ਤੁਸੀਂ ਜਾਓ ਬੁੱਕ ਮਾਈ ਸ਼ੋ ਤੇ ਟਿਕਟ ਚ ਕਰ ਦਿਓ ਕੰਮ। People take talk to me and watch his film. ਇਹ ਗੱਲ ਬਣੀ, ਅੰਗਰੇਜ਼ੀ ਕਮਜ਼ੋਰ ਆਈ ਤੁਹਾਡੀ ਮੇਰੇ ਵਾਲੀ। ਤਰਨ ਤਾਰਨ, ਅੱਛਾ ਜੀ, ਤਰਨ ਤਾਰਨ ਸਾਹਨੇ ਵਾਲਾ ਆਜੋ ਭਾਜੀ। ਚੰਡੀਗੜ੍ਹ, ਚੰਡੀਗੜ੍ਹ ਤਾਂ ਹੀ ਜਾ ਹੀ ਰਹੇ ਜੀ। ਓਕੇ ਓਕੇ ਜੀ, ਬਹੁਤ ਬਹੁਤ ਪਿਆਰ ਮੇਰੇ ਵੱਲੋਂ ਸਾਰਿਆਂ ਨੂੰ, ਚੜ੍ਹਦੀ ਕਲਾ, ਮਹਾਰਾਜ ਤੁਹਾਨੂੰ ਖੁਸ਼ ਰੱਖਣ। ਰੋਮੀਓ ਰੋਡ ਤੇ।